ਨਿਤੀ ਜਾਵੇ ਕਹਿੰਦੇ ਇੱਕ ਵਾਰੀ ਇੱਕ ਕਾਂ ਦੀ ਤੇ ਇੱਕ ਹੰਸ ਦੀ ਮਿੱਤਰਤਾ ਹੋ ਗਈ ਕਾਂ ਨੇ ਕਿਸੇ ਵੇਲੇ ਹੰਸ ਨੂੰ ਕਿਹਾ ਸਿਰਫ ਇੱਕ ਉਦਾਹਰਨ ਹੈ ਸਮਝਣ ਵਾਸਤੇ ਮਨਮੁਖ ਦੀ ਤੇ ਗੁਰਮੁਖ ਦੀ ਗੱਲ ਆਏ ਕਾਂ ਨੇ ਹੰਸ ਕੋਲ ਜਾ ਕੇ ਕਈ ਵਾਰੀ ਬੈਠਣਾ ਤੇ ਇੱਕ ਦਿਨ ਹੰਸ ਨੂੰ ਕਾਂ ਕਹਿੰਦਾ ਵੀ ਚੱਲ ਮੈਂ ਤੈਨੂੰ ਆਪਣਾ ਦੇਸ਼ ਵਿਖਾਵਾਂ ਤੈਨੂੰ ਆਪਣਾ ਇਲਾਕਾ ਵਿਖਾਵਾਂ ਹੰਸ ਕਾਂ ਦੇ ਨਾਲ ਉੱਡ ਕੇ ਆ ਗਿਆ ਤੇ ਜਦੋਂ ਆਇਆ ਵਾ ਨਾ ਜਾ ਕੇ ਕਰਕੇ ਵੇਖਿਆ ਇੱਕ ਗੰਦਗੀ ਦਾ ਬੁੜਾ ਗੰਦਾ ਢੇਰ ਲੱਗਾ ਸੀ ਤੇ ਕਾਂ ਕਿ ਉਥੇ ਬੈਠ ਗਿਆ ਤੇ ਉਹ ਹੰਸ ਨੂੰ ਕਹਿੰ ਹੰਸ ਕਹਿੰਦਾ ਵੀ ਆਹ ਤੇਰਾ ਘਰ ਆ ਕਹਿੰਦਾ ਕਿਉਂ ਕਹਿੰਦਾ ਗੋਡੇ-ਗੋਡੇ ਗਦਗੀ ਆ ਬੰਦਬੂ ਕਿੰਨੀ ਆ ਭੈੜੀ ਭੈੜੀ ਥਾਮ ਆ ਕਿਥੇ ਲਿਆ ਕੇ ਬਾਤ ਆਈ ਇੱਥੇ ਰਹਿਣਾ ਤੂੰ ਉਹਨੇ ਆਖਿਆ ਨਹੀਂ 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 ਮੇਰਾ ਘਰ ਏ ਥੋੜਾ ਮੈਂ ਤੇ ਵੇਹੇ ਸਾਹ ਲੈਣ ਵਾਸਤੇ ਰੁਗਿਆ ਘਰ ਤੇ ਮੇਰਾ ਅੱਗੇ ਆ ਪਰ ਮਨ ਚ ਕਿਰਖਾ ਜਾਗ ਬੀਬੀ ਨੇ ਮੇਰੇ ਘਰ ਦੀ ਤੋਹੀਨ ਕੀਤੀ ਆ ਉਨੇ ਮਨ ਚ ਸੋਚਿਆ ਵੀ ਮੈਂ ਵਾਕੇ ਇੰਨਾ ਤੇ ਮੈਂ ਇੱਥੇ ਹੀ ਆ ਪਰ ਇਹਨੂੰ ਮੇਰੇ ਮੇਰਾ ਘਰ ਚੰਗਾ ਨਹੀਂ ਲੱਗਾ ਮੇਰੇ ਘਰ ਬਾਰੇ ਮਾੜਾ ਬੋਲਿਆ ਬੰਦੇ ਨੇ ਵੀਰਖਾ ਰੱਖੀ ਅੰਦਰ ਉਹਨੂੰ ਉਡਾਰੀ ਮਾਰੀ ਤੇ ਬਾਗ ਤੇ ਇੱਕ ਬਾਗ ਚ ਲੈ ਗਿਆ ਤੇ ਪਰ ਉਹ ਗੁੱਸਾ ਉਹ ਈਰਖਾ ਅੰਦਰ ਰੱਖੀ ਆ ਵੀ ਇਹਨੇ ਮੈਨੂੰ ਸ਼ਬਦ ਮਾੜਾ ਕਿਹਾ ਕਾਂ ਬਿਰਤੀ ਇਦਾਂ ਦੀ ਆ ਕਾਂ ਬਿਰਤੀ ਜਿਹੜੀ ਆ ਨਾ ਉਹ ਕਦੇ ਅੰਦਰੋਂ ਔਗਣ ਨਹੀਂ ਛੱਡਦੀ ਕਿਹਦੀ ਗੱਲ ਸੁਣ ਕੇ ਅਣ ਸੁਣੀ ਨਹੀਂ ਕਰਦੀ ਕਾਂ ਬਿਰਤੀ ਅੰਦਰ ਵਸਾ ਲੈਂਦੀ ਹੈ ਕਿਤੇ ਨਾ ਕਿਤੇ ਫਿਰ ਮੌਕਾ ਲੱਭਦਾ ਰਹਿੰਦਾ ਬੰਦਾ ਕਿਤੇ ਵੀ ਮੈਨੂੰ ਇਹ ਦਾੜ ਥੱਲੇ ਆਉ ਉ ਤ ਮੈਂ ਦੱਸਾਂਗਾ ਵੀ ਤੂੰ ਕਦੇ ਮੈਨੂੰ ਆਇ ਸ਼ਬਦ ਕਹੇ ਸੀ ਹੁਣ ਇੱਕ ਬਾਗ ਵਿੱਚ ਲੈ ਗਿਆ ਤੇ ਮਨ ਚੋ ਹੀ ਈਰਖਾ ਮੇਰਾ ਘਰ ਨੰਦਿਆ ਮੇਰਾ ਘਰ ਨੰਦਿਆ ਇਹਨੇ ਜਦੋਂ ਹੈ ਇਹ ਚੀਜ਼ ਮਾੜੀ ਤੇ ਮਾੜੀ ਨੂੰ ਮਾੜਾ ਹੀ ਕਹਿਣਾ ਸੀ ਹੰਸ ਕਦੇ ਇਹੋ ਜੀ ਥਾਂ ਤੇ ਬੈੰਦਾ ਹੀ ਨਹੀਂ ਸੀ ਪਰ ਉਹਨੇ ਸ਼ਿਕਾਇਤ ਜਦੋਂ ਬਾਗ ਵਿੱਚ ਗਿਆ ਤਾਂ ਉੱਥੇ ਇੱਕ ਸ਼ਿਕਾਰੀ ਸ਼ਿਕਾਰ ਕਰਦਾ ਹੈ ਕਾਂ ਕਹਿੰਦਾ ਵੀ ਆਤ ਨੂੰ ਮੈਂ ਆਪਣਾ ਜਿੱਥੇ ਮੈਂ ਜਿਹੜੇ ਰੁੱਖ ਤੇ ਰਹਿਣਾ ਤੈਨੂੰ ਉਸ ਰੁੱਖ ਤੇ ਬਿਠਾਵਾਂ ਹੁਣ ਉਹਨੂੰ ਪਤਾ ਹੀ ਵੀ ਇੱਥੇ ਇੱਕ ਸ਼ਿਕਾਰੀ ਬੈੰਦਾ ਹਰ ਵਰੀ ਉਹ ਥੇ ਲਿਆ ਕਿ ਕਾਂ ਹੰਸ ਨੂੰ ਬਿਠਾ ਦਿੰਦਾ ਹੈ ਤੇ ਜਿੱਥੇ ਸ਼ਿਕਾਰੀ ਥਲੇ ਆਰਾਮ ਕਰ ਰਿਹਾ ਸੀ ਉਸ ਜਗ੍ਹਾ ਤੇ ਬੈਠਿਆ ਸਿੱਧਿਆ ਹੋ ਕੇ ਕਾਂ ਨੂੰ ਪਰੇਟ ਕਰ ਦਿੱਤੀ ਜਿਹਦੇ ਕਰਕੇ ਸ਼ਿਕਾਰੀ ਨੂੰ ਇਨਾ ਗੁੱਸਾ ਆਇਆ ਤ ਉਹਨੇ ਤੀਰ ਕਮਾਨ ਸੱਦਾ ਕੀਤਾ ਤੇ ਨਿਸ਼ਾਨਾ ਲਾਇਆ ਕਾਂ ਨੂੰ ਤੇ ਕਾਂ ਬੈਠਾ ਹੰਸ ਦੇ ਲਾਗੇ ਉਹਨੇ ਇੰਨੀ ਚਲਾਕੀ ਵਰਤੀ ਜਦੋਂ ਸ਼ਿਕਾਰੀ ਨੇ ਤੀਰ ਛੱਡਿਆ ਤੇ ਜਿਹੜਾ ਕਾਂ ਹੀ ਨਾ ਉਹ ਹੰਸ ਦੇ ਅਗੋਂ ਦੀ ਹੋ ਕੇ ਚਕਾਨੀ ਮਾਰ ਕੇ ਨਿਕਲ ਗਿਆ ਤੇ ਤੀਰ ਹੰਸ ਨੂੰ ਜਾ ਲੱਗਾ ਜਦੋਂ ਹੰਸ ਥਲੇ ਡਿੱਗਾ ਮਰ ਗਿਆ ਦੜਫਰਿਆ ਸੀ ਤੇ ਸ਼ਿਕਾਰੀ ਉਹਨੂੰ ਕਹਿ ਰਿਹਾ ਤੂੰ ਕਿਦਰ ਮਰ ਗਿਆ ਤੂੰ ਕਿਦਰ ਫਸ ਗਿਆ ਕਹਿ ਲੱਗਾ ਮਾੜੇ ਬੰਦੇ ਦੀ ਸੰਗਤ ਕਰ ਬੈਠਾ ਵਾਂ ਮਾੜੇ ਬੰਦੇ ਦੀ ਸੰਗਤ ਦਾ ਨਤੀਜਾ ਆ ਹੋਇਆ ਏ ਕਾਂ ਪਾਸੇ ਖੜਾ ਹੱਸ ਰਿਹਾ ਏ ਕਹਿਣ ਲੱਗਾ ਸੁਣਾ ਲਿਆ ਬਦਲਾ ਕਣੀ ਤੂੰ ਮੇਰਾ ਕਰ ਨੰਦਿਆ ਏ ਵਿਦਵਾਨਾਂ ਨੇ ਇੱਕ ਉਦਾਹਰਨ ਦਿੱਤੀ ਹੈ ਵੀ ਕਾਂ ਬਿਰਤੀ ਇਦਾਂ ਦੀ ਹੈ ਕਿ ਕਿਸੇ ਵੇਲੇ ਵੀ ਚਲਾਕੀ ਵਰਤ ਕੇ ਹੰਸ ਬਿਰਤੀ ਨੂੰ ਖਤਮ ਕਰ ਸਕਦੀ ਹੈ ਇਹ ਚਲਾਕੀ ਵਰਤ ਕੇ ਮਨਮੁੱਖਾਂ ਦੀ ਸੰਗਤ ਇਦਾਂ ਦੀ ਹੈ ਨਿੰਦਕਾਂ ਦੀ ਸੰਗਤ ਇਦਾਂ ਦੀ ਹੈ ਭਾਈ ਗੁਰਦਾਸ ਸਾਹਿਬ ਦੱਸ ਚੁੱਕੇ ਨੇ ਕਿ ਕਉ ਕਪੂਰ ਨ ਚਖਈ